ਇਹ ਫ਼ਲੂ ਉਹਨੂੰ ਹੋਊਗਾ ਜਿਹਦੇ ਵਿਟਾਮਿਨ ਡੀ ਦੀ ਕਮੀ ਹੈ। ਆਮ ਬੰਦੇ ਵਾਸਤੇ 10,000 IU ਦੀ ਲੋੜ ਹੁੰਦੀ ਹੈ ਡੇਲੀ। ਜੇ 10,000 IU ਖਾਊਗਾ ਤਾਂ ਉਹਦਾ ਵਿਟਾਮਿਨ ਡੀ ਬੋਡੀ ਦਾ ਪੂਰਾ ਨਾਰਮਲ ਹੋਊਗਾ, ਤਾਂ ਉਹਨੂੰ ਬਿਮਾਰੀਆਂ ਲੱਗਣੀਆਂ ਬੰਦ ਹੋ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਵੈਸਟ ਵਿੰਡ ਇਲਾਕੇ ਦੇ ਵਿੱਚ rationalist ਤਰਕਸ਼ੀਲ ਸੋਸਾਇਟੀ ਕੈਲਗਰੀ ਦੇ ਦਫ਼ਤਰ ਦੇ ਵਿੱਚ। ਅੱਜ ਇਸ ਦਫ਼ਤਰ ਦੇ ਵਿੱਚ ਸੁਸਾਇਟੀ ਦੀ ਇੱਕ ਭਰਵੀਂ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਡਾਕਟਰ ਸੁਖਵਿੰਦਰ ਸਿੰਘ ਬਰਾੜ ਜੀ ਨੇ ਨੇਚਰੋਪੈਥੀ ਕੁਦਰਤੀ ਇਲਾਜ ਪ੍ਰਣਾਲੀ ਬਾਰੇ ਵਿਸਥਾਰ ਨਾਲ ਸਾਰਿਆਂ ਨੂੰ ਜਾਣਕਾਰੀ ਦਿੱਤੀ। ਮੈਂਬਰਾਂ ਵੱਲੋਂ ਸਿਹਤ ਸੰਬੰਧੀ ਪੁੱਛੇ ਸਵਾਲਾਂ ਦੇ ਜਵਾਬ ਡਾਕਟਰ ਸੁਖਵਿੰਦਰ ਸਿੰਘ ਬਰਾੜ ਨੇ ਤਸੱਲੀ ਬਖਸ਼ ਦਿੱਤੇ। ਇਸ ਮੌਕੇ ਤੇ ਕੈਲਗਰੀ ਨੌ ਤਰਕਸ਼ੀਲ ਸੋਸਾਇਟੀ ਕੈਨੇਡਾ ਦੇ ਜਨਰਲ ਸਕੱਤਰ ਸਾਥੀ ਬੀਰਬਲ ਭਦੌੜ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਅਸੀਂ ਤੁਹਾਨੂੰ ਵਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਧੁੱਪੇ ਖੜੋਗੇ, ਜਿੰਨਾ ਧੁੱਪੇ ਖੜੋਗੇ 12 ਵਜੇ ਦੇ ਟਾਈਮ ਦੇ 1 ਵਜੇ ਦੇ ਟਾਈਮ ਦੇ ਵਿੱਚ ਜਿੰਨਾ ਧੁੱਪ ਤੇਜ਼ ਹੋਊਗੀ, ਬੱਦਲਵਾਈ ਹੋਊਗੀ, ਨਹੀਂ ਬਣਨੀ। ਬੱਦਲਵਾਈ ਹੋ ਜੇ ਨਹੀਂ ਬਣਨੀ। ਥੋੜੀ ਧੁੱਪ ਪਏ, ਪਿੰਡਾ ਗਰਮ ਹੋਵੇ, then ਵਿਟਾਮਿਨ ਡੀ ਬਣਦਾ।
ਹਾਂਜੀ, ਇਹਦਾ ਇੱਕ ਸੌਖਾ ਜਿਹਾ ਤਰੀਕਾ ਹੈਗਾ ਜੀ। ਜੇ ਤੁਹਾਡੀ ਛਾਂ ਜਿਹੜੀ ਆ ਖੜਿਆਂ ਦੀ ਤੁਹਾਡੇ ਨਾਲੋਂ ਛੋਟੀ ਆ, ਫਿਰ ਤੁਹਾਨੂੰ UVB ਮਿਲਣਾ, ਜੇ ਲੰਬੀ ਆ ਫਿਰ ਨਹੀਂ ਮਿਲਣਾ।
ਉਹ 4 ਵਜੇ ਤੋਂ ਬਾਅਦ
ਕਿਉਂਕਿ ਆਪਾਂ ਨਾਰਥ 'ਚ ਬੈਠੇ ਆ, ਇਸ ਕਰਕੇ ਆਪਾਂ ਨੂੰ ਉਹਨਾਂ ਮਹੀਨਿਆਂ 'ਚ ਹੀ ਮਿਲਦੀ ਹੈ।
ਯੈਸ, ਠੀਕ ਹੈ। ਸੋ ਜਦੋਂ ਵੀ ਜਾਣਾ ਕੋਸ਼ਿਸ਼ ਕਰੋ ਦੁਪਹਿਰ ਵੇਲੇ ਜਾਓ, 12 1 2 ਵਜੇ ਇਹ ਰਾਈਟ ਟਾਈਮ ਹੈ। ਸਿਖਰ ਦੁਪਹਿਰੇ ਆਪਣ ਜਾਓ ਤੇ ਜਾਂ ਆਪਣਾ ਸ਼ਰਟਾਂ ਦੇ ਜਿਹੜੇ ਆਪਣੇ ਆਪ ਬਾਜੂ ਵੀ ਉੱਤੇ ਕਰ ਲਓ, ਲੱਤਾਂ ਵੀ ਨੰਗੇ ਕਰ ਲਓ, ਅੱਧਾ ਘੰਟਾ ਜ਼ਰੂਰ। ਦੇਖੋ ਇਹ ਜੇ ਤੇ ਮੈਂ ਦੱਸਾਂ ਬਹੁਤ ਇਹ
ਡਾਕਟਰ ਸਾਹਿਬ, ਉਹ ਜਿਹੜੀ ਸਨਸਕਰੀਨ ਲਾ ਕੇ ਜਾਂਦੇ ਆ, ਉਹਦੇ ਨਾਲ
ਉਹ ਤਾਂ ਗਲਤ ਹੈ, ਉਹ ਤਾਂ ਜਮੇ ਗਲਤ ਹੈ।
ਨਹੀਂ ਨਹੀਂ ਨਹੀਂ
ਹਾਂ, ਉਹਨੇ ਤਾਂ ਮਕਾਉਣ ਨਹੀਂ ਦੇਣਾ ਗੱਲ।
ਸਨ ਸਕਰੀਨ ਇਹ ਤੇ ਕਹਿੰਦੇ ਆ। ਤੁਹਾਨੂੰ ਮੈਂ ਦੱਸਾਂ, ਇਹ ਡਾਕਟਰਾਂ ਦਾ ਬਹੁਤ ਵੱਡੀ ਚਾਲ ਆ ਇਹਦੇ ਪਿੱਛੇ।
ਹਾਂਜੀ ਹਾਂਜੀ।
ਮੈਂ ਬਹੁਤ ਲੰਬਾ ਨਹੀਂ ਕਹਿੰਦਾ ਜਾਂਦਾ ਚਾਹੁੰਦਾ। ਇਹ ਤੁਹਾਡਾ ਵਿਟਾਮਿਨ ਡੀ ਨਹੀਂ ਬਣਨ ਦੇਣਾ। ਵਿਟਾਮਿਨ ਡੀ ਬਣ ਜੇ ਤੁਹਾਡੀ ਅੱਧੀਆਂ ਬਿਮਾਰੀਆਂ ਨਹੀਂ ਲੱਗਦੀਆਂ।
ਤੁਹਾਡਾ ਇਮਿਊਨ ਸਿਸਟਮ, ਮੈਂ ਦੱਸਦਾ ਕਿਹੜੇ ਬੰਦੇ 'ਚ ਘੱਟ ਹੁੰਦਾ। ਜਿਹੜੇ ਬੰਦੇ ਨੂੰ ਜ਼ੁਕਾਮ ਹੁੰਦਾ, ਖਾਂਸੀ ਹੁੰਦੀ ਹੈ, ਨਜ਼ਲਾ ਹੁੰਦਾ, ਬਾਰ-ਬਾਰ ਹੁੰਦਾ, ਉਹਦੇ ਅੰਦਰ ਵਿਟਾਮਿਨ ਡੀ ਨਹੀਂ ਗਾ। ਮੈਂ ਗਰੰਟੀ ਕਰਦਾ, ਮੇਰੇ ਕੋਲ ਬਹੁਤ ਜ਼ਿਆਦਾ ਮਰੀਜ਼ ਇਸ ਤਰ੍ਹਾਂ ਆਏ ਹੈ ਜਿਸ ਅੰਦਰ ਵਿਟਾਮਿਨ ਡੀ ਪੂਰਾ ਹੈ, ਵੀ ਜਿੰਨਾ ਆਪਣਾ ਬੋਡੀ ਨੂੰ ਚਾਹੀਦਾ, ਠੀਕ ਹੈ ਨਾ, ਉਸ ਅੰਦਰ ਕਦੇ ਵੀ ਨਜ਼ਲਾ, ਜ਼ੁਕਾਮ। ਮੈਂ ਐਡਮਿੰਟਨ ਵੀ ਰਿਹਾ, ਉੱਥੇ ਵੀ ਇਹ ਐਕਸਪੈਰੀਮੈਂਟ ਕੀਤਾ, ਬੱਚਿਆਂ ਤੇ ਵੀ ਕੀਤਾ। ਜਦੋਂ ਉਹਨਾਂ ਨੂੰ ਵਿਟਾਮਿਨ ਡੀ ਉਹਦਾ ਪੂਰਾ ਕਰਤਾ, ਉਹ ਕਹਿੰਦੇ ਇਹ ਤਾਂ ਜਮਾ ਨਹੀਂ ਕਦੇ ਕੋਈ ਨਜ਼ਲਾ, ਜ਼ੁਕਾਮ, ਖਾਂਸੀ ਕੁਛ ਨਹੀਂ ਹੁੰਦਾ, ਫ਼ਲੂ ਹੁੰਦਾ ਹੀ ਨਹੀਂ, ਫ਼ਲੂ ਨਹੀਂ ਹੁੰਦਾ। ਇਹ ਫ਼ਲੂ ਉਹਨੂੰ ਹੋਊਗਾ ਜਿਹਦੇ 'ਚ ਵਿਟਾਮਿਨ ਡੀ ਦੀ ਕਮੀ ਹੋਊ। ਅੱਛਾ, ਹੁਣ ਨਾਲ ਦੀ ਨਾਲ ਇਹ ਸੁਣ ਲਓ, ਇਹ ਡਾਕਟਰ ਕੋਲ ਤੁਸੀਂ ਜਾਂਦੇ ਆਪਾਂ, ਇਹ ਕਹਿਣਗੇ ਯਾਰ ਤੈਨੂੰ ਲੱਗਦਾ ਚਲੋ ਵਿਟਾਮਿਨ ਡੀ ਦੀ ਕਮੀ ਹੈ, ਤੂੰ 1000 IU ਕਹਿੰਦੇ, ਇਹ ਇੰਟਰਨੈਸ਼ਨਲ ਯੂਨਿਟ ਇਹਦਾ ਮੈਜ਼ਰ ਕਰ ਦਿੰਦਾ ਨਾ, ਇਹ ਕਹਿੰਦੇ 1000 IU ਲੈ ਲਓ। 1000 IU ਕੁਛ ਵੀ ਨਹੀਂ ਹੈ। ਆਮ ਬੰਦੇ ਵਾਸਤੇ 10,000 IU ਦੀ ਲੋੜ ਹੁੰਦੀ ਹੈ ਡੇਲੀ। 10,000 IU, ਜੇ 10,000 IU ਖਾਊਗਾ ਤਾਂ ਉਹਦਾ ਵਿਟਾਮਿਨ ਡੀ ਬੋਡੀ ਦਾ ਪੂਰਾ ਨਾਰਮਲ ਹੋਊਗਾ, ਤਾਂ ਉਹਨੂੰ ਬਿਮਾਰੀਆਂ ਲੱਗਣੀਆਂ ਬੰਦ ਹੋ ਜਾਣਗੀਆਂ। ਰਾਈਸ ਨੂੰ ਨਹੀਂ, ਰਾਈਸ ਨੂੰ ਉਬਾਲਣਾ ਹੈ, ਉਹਦੇ ਵਿੱਚ 2 ਚਮਚੇ ਆਪਣੇ ਕੋਕੋਨਟ ਆਇਲ ਦੇ ਪਾਉਣੇ ਹੈ ਤੇ ਫੇਰ ਬਣਾਉਣਾ, ਫੇਰ ਰਾਈਸ ਠੀਕ ਹੈ।
ਫਰਿੱਜ 'ਚ ਕੱਢ ਕੇ। ਜੀ। ਚਾਹੇ ਕੁੱਕਰ 'ਚ ਬਣਾ ਲਈ।
ਫਰਿੱਜ 'ਚ ਦੱਸਿਆ ਸੀ ਤੁਸੀਂ
ਹਾਂ, ਬਣਾ
ਇੱਕ ਵਾਰ
ਵੀ ਫਰਿੱਜ 'ਚ ਰੱਖ ਕੇ ਫੇਰ ਕੱਢ ਕੇ ਖਾਓ,
ਜੇ ਫਰਿੱਜ ਰੱਖ ਲਓ ਫਿਰ ਤਾਂ ਬਹੁਤ ਬਹੁਤ ਵਧੀਆ ਹੈ।
ਫਰਿੱਜ 'ਚ ਰੱਖ ਲਓ ਮਤਲਬ।
ਠੰਡਾ ਹੋ।
ਮਤਲਬ ਦੇਖੋ ਗੱਲ ਆ ਨਾ, ਜਿਹੜੇ ਗੋਰੇ ਆ ਨਾ,
ਬਣਾ ਕੇ ਰੱਖ ਲਓ, ਸੇਵ ਕਰ ਲਓ।
ਹਾਂਜੀ।
ਕੁਛ ਗੋਰਿਆਂ ਦੇ ਗੱਲਾਂ ਤੋਂ ਆਪਾਂ ਨੂੰ ਸਿੱਖਿਆ ਲੈਣੀ ਚਾਹੀਦੀ ਹੈ। ਗੋਰੇ ਕਦੇ ਵੀ ਆਲੂ ਨੂੰ ਜਿਹੜੀ ਗਰਮ ਨੂੰ ਆਲੂ ਨਹੀਂ ਖਾਣਗੇ। ਗੋਰੇ ਪਹਿਲਾਂ ਗਰਮ ਆਲੂ ਨੂੰ ਉਬਾਲਣਗੇ, ਫਰਿੱਜ 'ਚ ਰੱਖਣਗੇ, ਠੰਡਾ ਕਰਨਗੇ, ਦਿਨ ਦੇ ਉਹ ਖਾਣਗੇ। ਸਲਾਦ ਕਹਿੰਦੇ ਉਹਨੂੰ, ਸੈਲਡ। ਇਵੇਂ ਆਪਣਾ ਰਾਈਸ ਹੈ, ਰਾਈਸ ਨੂੰ ਜਿਵੇਂ ਤੁਹਾਨੂੰ ਦੱਸਿਆ 2 ਚਮਚੇ ਪਾ ਕੇ ਉਹਦੇ ਗਰਮ ਕਰ ਆਪਣੇ ਕੋਕੋਨਟ ਆਇਲ ਦੇ ਬਣਾ ਲਿਆ।
ਕੋਕੋਨਟ।
ਇੱਕ ਵਾਰੀ ਬਣਾ ਕੇ ਉਹਨੂੰ ਫਰਿੱਜ 'ਚ ਰੱਖਣਾ ਹੈ, ਠੀਕ ਹੈ। ਦੇਖੋ ਜਿਹੜੇ ਇਹਦੇ ਆਪਣੇ ਕਾਰਬੋਹਾਈਡਰੇਟ ਹੁੰਦੇ ਆ, ਇਸ ਤਰ੍ਹਾਂ ਹੁੰਦੇ ਆ, ਇਹ ਆਹ ਲੰਬੇ ਹੁੰਦੇ, ਠੀਕ ਹੈ। ਜਦੋਂ ਅਸੀਂ ਇਹਨੂੰ ਉਬਲ ਗਏ, ਪਹਿਲਾਂ ਇਸ ਤਰ੍ਹਾਂ ਹੁੰਦੇ, ਉਬਲ ਗਏ, ਇਹ ਇਸ ਤਰ੍ਹਾਂ ਹੋ ਜਾਣੇ ਖੁੱਲ੍ਹੇ। ਜਦੋਂ ਇਹ ਆਪਾਂ ਉਬਲਿਆ ਉਬਲਿਆ ਖਾ ਲਿਆ, ਆਹ ਜਦਾ ਫਟਾਫਟ ਗਲੂਕੋਜ਼ ਬਣਾਉਣਗੇ, ਗਲੂਕੋਜ਼ ਇੱਕਦਮ ਵਧਾ ਦੇਣਗੇ। ਜਦੋਂ ਇਹਦੇ ਵਿੱਚ ਅਸੀਂ ਆਪਣਾ ਕੋਕੋਨਟ ਆਇਲ ਪਾਤਾ, ਠੀਕ ਹੈ, ਕੋਕੋਨਟ ਆਇਲ ਪਾਤਾ ਤੇ ਫਰਿੱਜ 'ਚ ਰੱਖਤਾ, ਕੋਕੋਨਟ ਆਇਲ ਆ ਉਹ ਜੰਮੂਗਾ, ਠੀਕ ਹੈ ਨਾ? ਥੋੜੇ ਜਿਹੇ ਟੈਂਪਰੇਚਰ ਡਾਊਨ ਹੁੰਦੇ, ਕੋਕੋਨਟ ਆਇਲ ਜੰਮ ਜਾਂਦਾ। ਫਰਿੱਜ 'ਚ ਤਾਂ ਪੂਰਾ ਜਮੂਗਾ। ਜਿਹੜਾ ਇਹਦੇ ਨਾਲ ਲੱਗਿਆ ਸੀ ਕੋਕੋਨਟ, ਉਹ ਇਹਨਾਂ ਨੂੰ ਐਂ ਕਰ ਦੂਗਾ। ਜਿਹੜੇ ਇਹਦੀਆਂ ਸੀਗੀਆਂ ਕਾਰਬੋਹਾਈਡਰੇਟ ਸੀਗਾ, ਉਹਨੂੰ ਐਂ ਕਰ ਦਿੰਦਾ। ਜਦੋਂ ਐ ਇੱਕ ਵਾਰੀ ਐਂ ਹੋ ਗਏ, ਦੁਬਾਰਾ ਐ ਨਹੀਂ ਹੋ ਸਕਦੇ। ਫਿਰ ਇਹ ਸਲੋਲੀ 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 ਥੋੜੇ ਜਿਹੇ ਗਲੂਕੋਜ਼ ਛੱਡ, ਜਿਵੇਂ ਉਹ ਆਪਣਾ ਆਲੂ ਛੱਡਦਾ। ਆਲੂ ਨੂੰ ਠੰਡੇ ਕਰ ਲਓ, ਉਹ ਕਦੇ ਨਹੀਂ ਤੁਹਾਡਾ ਗਲੂਕੋਜ਼ ਨਹੀਂ ਛੱਡਦਾ। ਇਹ ਕੁਛ ਮੈਥਡ ਹੈ। ਇਹ ਜਿਹੜੀ ਕਾਢ ਹੈ, ਇਹ ਨੇਪਾਲੀ ਆਪਣਾ ਸ੍ਰੀਲੰਕਾ ਦਾ ਸੀਗਾ ਸਾਇੰਟਿਸਟ, ਉਹਨੇ ਕੱਢੀ ਸੀ ਇਹ ਕਾਢ।
ਫਿਰ ਇਹ ਜੇ ਮਤਲਬ ਹੁਣ ਦੁਬਾਰਾ ਅਸੀਂ ਹੌਟ ਕਰ।
ਦੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਜੀ, ਉਹਨਾਂ ਦੇ ਨਾਲ ਹੋਰ ਜਿਹੜੇ ਉਹਨਾਂ ਦੀ ਟੀਮ ਪਹੁੰਚੀ ਆ, ਸੁਰਿੰਦਰ ਜੀ ਸਾਡੇ ਬਾਟਕਾ ਪੰਜਾਬ ਤੋਂ ਆਏ ਨੇ ਤੇ ਤਰਕਸ਼ੀਲ ਸੁਸਾਇਟੀ ਦੇ ਮੈਂਬਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦੇ ਆ ਅੱਜ ਇਸ ਪ੍ਰੋਗਰਾਮ ਦੇ ਵਿੱਚ। ਤਰਕਸ਼ੀਲ ਸੁਸਾਇਟੀ ਇਹ ਸਾਰੇ ਕਾਸੇ ਨੂੰ ਕੀ ਸਮਝਦੀ ਹੈ, ਇਸ ਤਾਂ ਹੀ ਅਸੀਂ ਇੱਧਰਲੇ ਪਾਸੇ ਨੂੰ ਤੁਰੇ ਆ ਵੀ ਇਹ ਜਿਹੜਾ ਸਾਡਾ ਸਿਹਤ ਵਾਲਾ ਮਸਲਾ, ਖਾਸ ਕਰਕੇ ਪੰਜਾਬੀਆਂ ਦੇ ਵਿੱਚ ਅਸੀਂ ਜਾਗਰੂਕ ਨਹੀਂ ਹੈਗੇ। ਸਿਹਤ ਦੇ ਨਾਲ ਕੁਝ ਧਾਰਨਾਵਾਂ ਇਹੋ ਜਿਹੀਆਂ, ਖੁਰਾਕ ਨਾਲ ਧਾਰਨਾਵਾਂ ਇਹੋ ਜਿਹੀਆਂ ਜੁੜੀਆਂ ਹੋਈਆਂ ਜਿਨ੍ਹਾਂ ਦਾ ਅੰਧ ਵਿਸ਼ਵਾਸਾਂ ਦੇ ਵਿੱਚ ਅਸੀਂ ਵੱਧ ਪੈ ਜਾਂਦੇ ਹਾਂ ਤੇ ਦਵਾਈ ਵਾਲੇ ਪਾਸੇ ਨੂੰ ਘੱਟ ਤੁਰਦੇ ਹਾਂ। ਤੇ ਆਮ ਹੀ ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਵੀ ਕੀ ਹੋਇਆ ਵੀ ਭਾਈ ਇਹਨੂੰ ਟਾਈਫਾਇਡ ਹੋ ਗਿਆ, ਫਲਾਨੇ ਸਾਧ ਕੋਲ ਹਥੌਲਾ ਪਾਉਂਦਾ ਜਾਂ ਉੱਥੇ ਪਾਣੀ ਕਰਕੇ ਦਿੰਦੇ ਆ ਜਾਂ ਤਵੀਤ ਕਰਾ ਲਓ ਵੀ ਉੱਥੇ ਲੈ ਜਾਓ ਇਹਨੂੰ। ਜੇ ਘਰੇ ਕੋਈ ਪਤਾ ਲੈਣ ਆਉਂਦਾ ਤਾਂ ਉਹ 5-7 ਜਾਂ ਗਿਣਾ ਜਾਂਦੇ ਆ ਤੁਹਾਨੂੰ ਵੀ ਫਲਾਨੇ ਥਾਂ ਫਲਾਨਾ ਬੰਦਾ, ਫਲਾਨੇ ਥਾਂ ਫਲਾਨਾ, ਵੀ ਤੁਸੀਂ ਉਹ ਇਹ ਨਹੀਂ ਸੋਚਦੇ ਵੀ ਇਹਦਾ ਉਸ ਵੇਲੇ ਕੋਈ ਕਾਰਨ ਹੋਰ ਸੀ, ਨਾ ਸੋਚਣ ਦਾ ਵੀ ਉਹਨਾਂ ਨੂੰ ਪਤਾ ਹੀ ਨਹੀਂ। ਅਸਲ ਵਿੱਚ ਉਹਨਾਂ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਗਾ ਤੇ ਨਾ ਉਸ ਵੇਲੇ ਇਸ ਤਰ੍ਹਾਂ ਦੇ ਕੋਈ ਸਾਧਨ ਸੀਗੇ ਤੇ ਨਾ ਹੀ ਇਸ ਤਰ੍ਹਾਂ ਦੀਆਂ ਕੋਈ ਡਾਕਟਰੀ ਸਹੂਲਤਾਂ ਸੀਗੀਆਂ ਵੀ ਜਿਹੜਾ ਹਰੇਕ ਬੰਦੇ ਦੀ ਪਹੁੰਚ ਦੇ ਵਿੱਚ ਸੀ। ਉਹਦੇ ਵਿੱਚੋਂ ਇੱਕ ਸਾਡੇ ਅੰਧ ਵਿਸ਼ਵਾਸ ਉਹ ਟੂਣੇ ਟਾਮਣ ਵਾਲਾ ਵੀ ਉਪਜਿਆ ਸੀਗਾ ਵੀ ਚਰਸਤੇ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਅਨਾਜ ਰੱਖ ਦਿੱਤੇ ਜਾਂਦੇ ਜਾਂ ਹੋਰ ਕੁਝ ਮਟੀਰੀਅਲ ਰੱਖ ਦਿੱਤਾ ਜਾਂਦਾ ਸੀ। ਹੈ ਕੀ ਸੀ ਅਸਲ ਵਿੱਚ ਉਹੋ ਜਿਹੀਆਂ ਜਿਹੜੀਆਂ ਧਾਰਨਾਵਾਂ, ਉਹ ਕੀ ਸੀਗੀਆਂ ਵੀ ਚਰਸਤੇ 'ਚ ਇਸ ਕਰਕੇ ਰੱਖ ਦਿੱਤਾ ਜਾਂਦਾ ਸੀ। ਪਿੰਡਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਵੈਦ ਹੁੰਦੇ ਸੀ, ਉਹ ਤੁਰੇ ਫਿਰਦੇ ਸੀਗੇ, ਲੋਕਾਂ ਦਾ ਇਲਾਜ ਕਰਦੇ, ਕੋਈ ਇੱਕ ਥਾਂ ਤੋਂ ਟਿਕ ਕੇ ਨਹੀਂ ਸੀ ਬੈਠਦੇ। ਤੇ ਆਮ ਕੋਈ ਆਵਾਜਾਈ ਦੇ ਸਾਧਨ ਕੋਈ ਨਹੀਂ ਸੀ ਤੇ ਸਵੇਰੇ ਲੋਕ ਜੇ ਇੱਕ ਪਿੰਡ ਤੋਂ ਦੂਜੇ ਥਾਂ ਜਾਣਾ ਸੀ ਤਾਂ ਤੁਰ ਕੇ ਜਾਂਦੇ ਸੀ। ਤਾਂ ਜਦੋਂ ਉਹ ਚਰਸਤੇ ਵਿੱਚ ਦੀ ਲੰਘਦਾ ਸੀ ਤਾਂ ਉਸ ਨੂੰ ਪਤਾ ਲੱਗ ਜਾਂਦਾ ਸੀ ਵੀ ਇੱਥੇ ਜਾਂ ਆਮ ਕਹਿੰਦੇ ਸਤਨਾਜਾ, ਸਤਨਾਜਾ ਮਤਲਬ ਸੱਤ ਅਨਾਜ ਇਕੱਠੇ, ਵੀ ਇਸ ਤਰ੍ਹਾਂ ਦਾ ਹੁੰਦਾ, ਜਾਂ ਕੋਈ ਔਰਤ ਨਾਲ ਸੰਬੰਧ ਜਿਵੇਂ ਚੂੜੀਆਂ ਰੱਖੀਆਂ ਹੁੰਦੀਆਂ ਸੀ, ਸੰਦੂਰ ਰੱਖਿਆ ਹੁੰਦਾ ਸੀ, ਇਸ ਤਰ੍ਹਾਂ ਦਾ ਸਮਾਨ ਹੁੰਦਾ।
ਉਹਦਾ ਮਤਲਬ ਇਹ ਸੀ ਵੀ ਪਤਾ ਲੱਗ ਜੇ ਵੀ ਇਸ ਪਿੰਡ ਦੇ ਵਿੱਚ ਕੋਈ ਮਰੀਜ਼ ਆ, ਜੇ ਅਨਾਜ ਰੱਖਿਆ ਤਾਂ ਉਹਨੂੰ ਕੋਈ ਪੇਟ ਦੀ ਬਿਮਾਰੀ ਆ ਜਾਂ ਹੋਰ ਆ। ਤੇ ਜਿਹੜਾ ਬੰਦਾ ਉੱਥੋਂ ਚਾਰ ਚੁਫੇਰੇ ਨੂੰ ਕੋਈ ਉੱਤਰ ਵੱਲ ਨੂੰ ਜਾ ਰਿਹਾ, ਕੋਈ ਦੱਖਣ ਵੱਲ ਨੂੰ ਜਾ ਰਿਹਾ, ਕੋਈ ਦੂਸਰੇ ਪਾਸੇ ਨੂੰ ਜਾ ਰਿਹਾ, ਕਿਉਂਕਿ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਜਦੋਂ ਰਾਹ ਬਣਦੇ ਸੀ, ਜਿਹਨੂੰ ਚਰਸਤਾ ਬੋਲਦੇ ਸੀ, ਤੋਂ ਅਗਲੇ ਪਿੰਡ 'ਚ ਜਾ ਕੇ ਤਾਂ ਕਈ ਵਾਰੀ ਉੱਥੇ ਕੀ ਹੁੰਦਾ ਸੀ ਵੀ ਉਹ ਵੈਦ ਉਸ ਥਾਂ ਤੇ ਹੁੰਦੇ ਸੀ, ਇੱਕ ਅੱਧਾ ਕੋਈ ਬੰਦਾ ਹੁੰਦਾ ਸੀ, ਉਹ ਤੁਰੇ ਫਿਰਦੇ ਸੀਗੇ, ਤਾਂ ਉਹ ਦੱਸ ਦਿੰਦੇ ਸੀ ਵੀ ਯਾਰ ਵੀ ਇਸ ਪਿੰਡ ਦੇ ਵਿੱਚ ਵੀ ਮਰੀਜ਼ ਹੈਗਾ। ਤਾਂ ਉਹਨਾਂ ਉਸ ਵੇਲੇ ਇਹ ਸਰਵਿਸ ਸੀਗੀ, ਇੱਕ ਸੇਵਾ ਸੀਗੀ, ਕੋਈ ਬਿਜ਼ਨਸ ਨਹੀਂ ਸੀ ਡਾਕਟਰੀ ਇੱਕ। ਤਾਂ ਉਸ ਪਿੰਡ ਦੇ ਵਿੱਚ ਆ ਜਾਂਦਾ ਤੇ ਆ ਕੇ ਪੁੱਛ ਲੈਂਦਾ, ਭਾਈ ਵੀ ਇੱਥੇ ਕੋਈ ਮਰੀਜ਼ ਹੈ ਜਿਹੜਾ ਕੱਲ੍ਹ ਇੱਥੇ ਇਸ ਤਰ੍ਹਾਂ ਦਾ ਕੋਈ ਢਾਲਾ ਕੀਤਾ ਹੋਇਆ ਸੀ, ਤਾਂ ਉੱਥੇ ਉਹਦਾ ਇਲਾਜ ਹੁੰਦਾ ਸੀ। ਇਸ ਤਰ੍ਹਾਂ ਦੇ ਵਹਿਮ ਭਰਮ ਆ, ਹੋਰ ਵੀ ਕਿੰਨੇ ਵਹਿਮ ਭਰਮ ਨੇ ਜਿਹੜੇ ਸਾਡੇ ਸਿਹਤ ਨਾਲ ਜੁੜੇ ਹੋਏ ਆ, ਸਾਡੀ ਖੁਰਾਕ ਨਾਲ ਜੁੜੇ ਹੋਏ ਆ। ਤੇ ਸਾਡੀ ਜਿਹੜੀ ਖੁਰਾਕ ਆ ਉਹ ਸ਼ੁਰੂ ਹੀ ਇਸ ਤੋਂ ਹੁੰਦੀ ਹੈ ਵੀ ਮਿੱਠੇ ਤੋਂ, ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਬੱਚਾ ਪੈਦਾ ਹੁੰਦਾ ਤਾਂ ਗੁੜ੍ਹਤੀ ਦਿੰਦੇ ਆ, ਤੇ ਉਹਦੇ ਚੋਂ ਮਿੱਠੇ ਦੇ ਵਿੱਚ ਕੀ ਆ ਵੀ ਨਾਲ ਦੀ ਨਾਲ ਅਸੀਂ ਇੰਨਾ ਇਹਦੇ ਤੇ ਦੋ ਤਿੰਨ ਕਾਰਨ ਨੇ, ਮਾਨਸਿਕ ਤੌਰ ਤੇ ਇੰਨੇ ਫਿੱਟ ਹੋ ਗਏ ਵੀ ਘਰੇ ਕੋਈ ਮਹਿਮਾਨ ਆਇਆ ਤਾਂ ਵੀ ਮਿੱਠਾ, ਵੀ ਰੋਟੀ ਖਾਧੀ ਆ ਭਾਈ ਮਿੱਠੇ, ਰੋਟੀ ਤੋਂ ਬਾਅਦ ਤਾਂ ਵੀ ਮਿੱਠਾ, ਜੇ ਕੋਈ ਖੁਸ਼ੀ ਆ ਲਿਆਓ ਵੀ ਮੂੰਹ ਮਿੱਠਾ ਕਰਾਈਏ, ਜੇ ਇਹ ਸਾਰਾ ਕੁਝ ਉਧਰ ਨੂੰ ਜੋੜ ਲਿਆ। ਜਦੋਂ ਕਿ ਕੈਨੇਡਾ ਕਿਹਾ ਜਿਹਾ ਦੇਸ਼ ਹੈ ਹਰ ਚੌਥਾ ਬੰਦਾ ਸ਼ੂਗਰ ਦਾ ਮਰੀਜ਼ ਹੈ, ਤੇ 80% ਦਵਾਈਆਂ ਜਿਹੜੀਆਂ ਮਤਲਬ ਡਿਪਰੈਸ਼ਨ ਦੀਆਂ ਉਹ ਆ ਦੋ ਤਿੰਨ ਦੇਸ਼ਾਂ ਦੇ ਵਿੱਚ ਹੀ ਹੈ। ਹੁਣ ਤਾਂ ਭਾਵੇਂ ਸਾਰੀ ਦੁਨੀਆ 'ਚ ਡਿਪਰੈਸ਼ਨ ਵੱਧ ਰਿਹਾ, ਉਹਦੇ ਕਾਰਨ ਅਲੱਗ ਹੋ ਸਕਦੇ ਆ, ਪਰ ਇੱਥੇ ਕੁਝ ਕਾਰਨ ਅਲੱਗ ਨੇ। ਉਹ ਸਾਡੇ ਜਿਹੜੇ ਰਹਿਣ ਸਹਿਣ ਸੀ, ਸਾਡਾ ਖਾਣ ਪੀਣ ਦਾ ਇਹਨਾਂ ਚੀਜ਼ਾਂ ਦੇ ਨਾਲ, ਅੰਧ ਵਿਸ਼ਵਾਸਾਂ ਦੇ ਨਾਲ ਜੋੜ ਦੇਣਾ, ਉਹਨੇ ਸਾਡੀ ਸਿਹਤ ਨੂੰ ਬਹੁਤ ਖਰਾਬ ਕੀਤਾ ਤੇ ਅਸੀਂ ਕਦੇ ਸੋਚਿਆ ਹੀ ਨਹੀਂ।
ਮੈਂ ਪਰਮਜੀਤ ਸਿੰਘ ਭੰਗੂ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਅੱਜ ਕੈਲਗਰੀ ਦੇ ਵੈਸਟ ਵਿੰਡ ਇਲਾਕੇ ਵਿੱਚ, ਜਿੱਥੇ ਤਾਂ rationalist ਤਰਕਸ਼ੀਲ ਸੁਸਾਇਟੀ ਦਾ ਦਫ਼ਤਰ ਹੈ। ਇਸ ਦਫ਼ਤਰ ਦੇ ਵਿੱਚ ਅੱਜ ਕੈਲਗਰੀ ਇਕਾਈ ਦੀ ਮੀਟਿੰਗ ਸੀ ਤੇ ਇਹਦੇ ਵਿੱਚ ਪਹੁੰਚੇ ਨੇ ਬੀਰਬਲ ਭਦੌੜ, ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਜਿਹਨੂੰ ਸਾਰੇ ਜਿਨ੍ਹਾਂ ਨੂੰ ਜਾਣਦੇ ਨੇ। ਉਹ ਕੈਨੇਡਾ ਦੀ ਜਿਹੜੀ ਸਾਰੇ ਕੈਨੇਡਾ ਦੀ ਤਰਕਸ਼ੀਲ ਸੁਸਾਇਟੀ ਆ, ਉਹਦੇ ਆਗੂ ਨੇ। ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ ਬੀਰਬਲ ਜੀ।
ਬਹੁਤ ਬਹੁਤ ਧੰਨਵਾਦ ਜੀ ਭੰਗੂ ਸਾਹਿਬ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਜੀ ਜਿਹੜੀ ਇੱਥੇ ਮੀਟਿੰਗ ਹੋਈ ਆ ਤੇ ਉਹਦੇ ਵਿੱਚ ਨੇਚਰੋਪੈਥੀ ਵਾਲੇ ਕੋਈ ਡਾਕਟਰ, ਉਹਨਾਂ ਨੇ ਆਪਣੀ ਡਾਕਟਰੀ ਨੇਚਰੋਪੈਥੀ ਬਾਰੇ ਬਹੁਤ ਸਾਰੇ ਮੈਂਬਰਾਂ ਨੂੰ ਜਾਣਕਾਰੀ ਜਿਹੜੀ ਆ ਦਿੱਤੀ ਆ, ਇਹਦੇ ਬਾਰੇ ਕੀ ਕਹੋਗੇ?
ਭੰਗੂ ਸਾਹਿਬ, ਤਰਕਸ਼ੀਲ ਸੁਸਾਇਟੀ ਇਹ ਚਾਹੁੰਦੀ ਹੈ, ਇੱਕ ਸਿਹਤਮੰਦ ਸਮਾਜ ਦੀ ਗੱਲ ਕਰਦੀ ਆ। ਜਿਹੜੇ ਸਮਾਜ ਅੰਦਰ ਕੁਝ ਵਹਿਮ ਭਰਮ ਸਿਹਤ ਸੰਬੰਧੀ ਆ, ਸਾਡੀ ਖੁਰਾਕ ਸੰਬੰਧੀ ਆ, ਅਸੀਂ ਉਹਨਾਂ ਤੋਂ ਸਾਰੇ ਜਿਹੜੇ ਸਾਡੇ ਇੱਥੋਂ ਦਰਸ਼ਕ ਆ, ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ, ਸਾਡਾ ਜਿਹੜਾ ਸਮਾਜ ਆ, ਉਹਨੂੰ ਅਸੀਂ ਜਾਗਰੂਕ ਕਰਨਾ ਚਾਹੁੰਦੇ ਆ। ਉਹਦੇ ਤਹਿਤ ਹੀ ਅਸੀਂ ਅੱਜ ਇਹ ਜਿਹੜਾ ਸਿਹਤ ਸੰਬੰਧੀ ਇੱਕ ਸੈਮੀਨਾਰ ਕਰਵਾਇਆ, ਜਿਹਦੇ 'ਚ ਇੱਥੋਂ ਦਾ ਜਿਹੜਾ ਕਾਰਪੋਰੇਟ ਸਿਸਟਮ ਆ, ਇੱਥੋਂ ਦਾ ਜਿਹੜਾ ਰਾਜਨੀਤਿਕ ਢਾਂਚਾ, ਉਹ ਭਾਵੇਂ ਅਮਰੀਕਾ ਹੋਵੇ, ਭਾਵੇਂ ਇੰਡੀਆ ਹੋਵੇ, ਭਾਵੇਂ ਕੈਨੇਡਾ ਹੋਵੇ, ਉਹ ਸਾਰੇ ਥਾਵਾਂ ਤੇ ਇੱਕੋ ਢੰਗ ਨਾਲ ਕੰਮ ਕਰਦਾ, ਲੁੱਟ ਦੇ ਮਕਸਦ ਦੇ ਨਾਲ। ਉਹ ਦਵਾਈਆਂ ਭਾਵੇਂ ਬੰਦੇ ਨੂੰ ਲੋੜ ਹੋਵੇ ਜਾਂ ਨਾ ਹੋਵੇ, ਪਰ ਉਹ ਜਿਹੜੀਆਂ ਕਾਰਪੋਰੇਸ਼ਨਾਂ ਉਹਨਾਂ ਨੇ ਜਿਹੜੀਆਂ ਬਣਾਤੀਆਂ, ਉਹ ਤੁਹਾਡੇ ਤੇ ਲਾਗੂ ਕਰਨੀਆਂ ਨੇ। ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇੱਕ ਇਹੋ ਜਿਹਾ ਸੈਮੀਨਾਰ ਕਰਵਾਈਏ ਜਿਹਦੇ ਚੋਂ ਸਾਡਾ ਜਿਹੜਾ ਕੁਦਰਤ ਦੇ ਨਾਲ ਨਾਤਾ ਜੁੜੇ, ਕੁਦਰਤੀ ਜਿਹੜੀਆਂ ਚੀਜ਼ਾਂ ਪੈਦਾ ਹੋਈਆਂ, ਜਿਹੜੀਆਂ ਕੁਦਰਤ ਨੇ ਪੈਦਾ ਕੀਤੀਆਂ ਮਨੁੱਖ ਲਈ, ਉਹਨਾਂ ਪ੍ਰਤੀ ਉਹ ਚੰਗੀ।
ਬੀਰਬਲ ਜੀ, ਤੁਹਾਨੂੰ ਸਾਡੇ Shivalik TV Channel ਤੇ ਦੇਸ਼ਾਂ ਵਿਦੇਸ਼ਾਂ ਵਿੱਚ, ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ।
ਜੀ।
ਤੁਸੀਂ ਆਪਣੀ ਵੱਲੋਂ, ਆਪਣੀ ਤਰਕਸ਼ੀਲ ਸੁਸਾਇਟੀ ਵੱਲੋਂ ਆਮ ਆਵਾਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਾਰੇ ਇੱਥੋਂ ਦੇ ਜਿੰਨੇ ਵੀ ਸਾਡੀ ਧਰਤੀ ਤੇ ਮਨੁੱਖ ਜਿਹੜਾ ਪੈਦਾ ਹੋਇਆ, ਤਾਂ ਉਹਦੇ ਨਾਲ ਕੁਝ ਇਸ ਤਰ੍ਹਾਂ ਦਾ ਸਾਰਾ ਸਿਸਟਮ, ਉੱਥੋਂ ਦੀ ਖੁਰਾਕ ਵੀ ਪੈਦਾ ਹੋਈ ਆ ਉਹਦੀ ਕੁਦਰਤ। ਕੁਝ ਚੀਜ਼ਾਂ ਅਸੀਂ ਆਪਣੇ ਆਪ ਹੀ ਸਹੇੜੀਆਂ ਨੇ, ਉਹ ਭਾਵੇਂ ਸਾਡੇ ਸਵਾਦ ਦੀ ਗੱਲ ਹੋਵੇ ਜਾਂ ਇੱਥੋਂ ਦਾ ਜਿਹੜਾ ਸਿਸਟਮ ਆ, ਉਹਨੇ ਤੁਹਾਨੂੰ ਇਸ ਤਰ੍ਹਾਂ ਦਾ ਸਵਾਦ ਪੈਦਾ ਕਰਕੇ ਦੇਤਾ ਤੇ ਜਿਹਦੇ ਨਾਲ ਅਨੇਕਾਂ ਬਿਮਾਰੀਆਂ ਪੈਦਾ ਹੁੰਦੀਆਂ। ਤੇ ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਸਿਸਟਮ ਆ, ਇਸ ਤਰ੍ਹਾਂ ਦਾ ਸਿਸਟਮ ਬਣਾਓ ਵੀ ਜਿਹਦੇ 'ਚ ਤੁਹਾਡੀ ਖੁਰਾਕ ਵੀ ਸਧਾਰਨ ਹੋਵੇ, ਤੁਹਾਡਾ ਸੋਚਣ ਦਾ ਢੰਗ ਉੱਚਾ ਹੋਵੇ, ਤੁਹਾਡੀ ਜਿਹੜੀ ਰਹਿਣੀ ਸਹਿਣੀ ਆ ਜਿਹੜੀ ਉਹ ਸਿੰਪਲ ਹੋਵੇ। ਇਸ ਤਰ੍ਹਾਂ ਤੁਸੀਂ ਚੰਗੀ ਜ਼ਿੰਦਗੀ ਤੇ ਲੰਮੇਰੀ ਜ਼ਿੰਦਗੀ, ਜਿਹੜੀ ਲੰਬੀ ਉਮਰ ਆ, ਜਿਹੜੀ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਆ ਵੀ ਇਹ ਜਿੰਨੇ ਸਾਹ ਲਿਖੇ ਆ ਓਨੇ ਸਾਹ ਲੈਣੇ ਆ, ਜਿੱਥੇ ਲਿਖੀ ਆ ਉੱਥੇ ਹੀ ਇਹ ਜਾ ਕੇ ਬੰਦੇ ਨੇ ਮਰਨਾ, ਇਹੋ ਜਿਹੀਆਂ ਗੱਲਾਂ ਕੁਝ ਨਹੀਂ ਹੈਗਾ। ਇਹ ਇੱਥੋਂ ਦਾ ਸਿਸਟਮ, ਤੁਹਾਡੇ ਰਹਿਣ ਸਹਿਣ ਦੇ ਢੰਗ ਤਰੀਕੇ, ਤੁਹਾਡੇ ਖੁਰਾਕ, ਤੁਹਾਡਾ ਜਿਹੜਾ ਸੋਚਣ ਦਾ ਢੰਗ ਆ, ਇਹਦੇ ਤੇ ਨਿਰਭਰ ਕਰਦਾ। ਤੇ ਅਸੀਂ ਚਾਹੁੰਦੇ ਆ ਵੀ ਸਾਰੇ ਲੋਕ ਆ ਜਿਹੜੇ ਇੱਕ ਇਹਨਾਂ ਖੁਰਾਕ ਸੰਬੰਧੀ ਜਿਹੜੇ ਵਹਿਮ ਭਰਮ ਨੇ, ਸਿਹਤ ਸੰਬੰਧੀ ਜਿਹੜੇ ਵਹਿਮ ਭਰਮ ਨੇ, ਜਾਂ ਜਿਹੇ ਜਿਹੇ ਡਾਕਟਰਾਂ, ਸਧਾਰਨ ਜਿਹੜੇ ਡਾਕਟਰ ਹਥੌੜਿਆਂ ਦੀ ਗੱਲ ਕਰਦੇ ਆ, ਜਾਂ ਉਹੋ ਜਿਹੀ ਵੀ ਕਿਸੇ ਨੂੰ ਭਾਈ ਅਧਰੰਗ ਹੋ ਗਿਆ ਤਾਂ ਅਫੀਮ ਦੇ ਦਿਓ, ਜਿਹਦਾ ਕੋਈ ਵਿਗਿਆਨਕ ਆਧਾਰ ਨਹੀਂ ਹੈ, ਉਹ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.